ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ, ਰਾਗ ਮਾਰੂ, ਬਾਣੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਥੇ ਭਗਤ ਜੀ ਕਿਸੇ ਵਿਰਾਗੀ ਸਾਧੂ ਨੂੰ ਸਮਝਾ ਰਹੇ ਨੇ। ਸਰੀਰ ਕਰਕੇ ਹਠ ਯੋਗ, ਤਪ ਯੋਗ ਪੁਰਾਤਨ ਸਮੇਂ ਤੋਂ ਹੀ ਮੱਤਾਂ ਚੱਲਦੀਆਂ ਆਉਂਦੀਆਂ ਨੇ। ਅਸੀਂ ਅਗਿਆਨੀ ਜੀਵ ਹਾਂ, ਬਾਣੀ ਤੋਂ ਬਿਨਾਂ ਸਾਨੂੰ ਸਮਝ ਨਹੀਂ ਆਉਂਦੀ। ਬਾਣੀ ਸਾਡਾ ਵਿਸ਼ਾ ਨਹੀਂ ਹੈਗਾ। ਰੱਬੀ ਬਾਣੀ ਅਸੀਂ ਸੁਣਦੇ ਨਹੀਂ, ਸੁਣਾਉਣ ਲੱਗ ਜਾਂਦੇ ਹਾਂ। ਅਵਰ ਉਪਦੇਸੈ ਆਪ ਨਾ ਕਰੇ, ਆਵਤ ਜਾਵਤ ਜਨਮ ਮਰੇ। ਜਨਮ ਮਰਨ ਦੀ ਸਜ਼ਾ ਭੁਗਤੀ ਜਾਂਦੇ ਹਾਂ, ਪਰ ਰੱਬੀ ਬਾਣੀ ਨਹੀਂ ਸੁਣਦੇ ਹੈਗੇ। ਸੁਣੀਏ ਸਤ ਸੰਤੋਖ ਗਿਆਨ, ਸੁਣੀਏ ਅਠਸਠ ਕਾ ਇਸਨਾਨ। ਸੁਣ ਕੇ ਸਾਨੂੰ ਐਡੀ ਵੱਡੀ ਪ੍ਰਾਪਤੀ ਹੁੰਦੀ ਹੈ, ਫੇਰ ਹੀ ਵਿਚਾਰਨੀ ਹੈ। ਅਸੀਂ ਸੁਣੀ ਤਾਂ ਹੈ ਹੀ ਨਹੀਂ ਗੱਲ, ਫਿਰ ਸਮਝਾਂਗੇ ਕਿਵੇਂ? ਬਾਣੀ ਸਮਝ ਹੈ, ਕਿੰਨੀ ਕੁ ਆਪਾਂ ਨੂੰ ਆਈ ਹੈ, ਉਹੀ ਤਾਂ ਉਹਦੀ ਕਿਰਪਾ ਲੈਣੀ ਸੀ। ਸਰੀਰ ਕਰਕੇ ਹਠ ਯੋਗ, ਤਪ ਯੋਗ ਚੱਲਦੇ ਰਹੇ ਪਹਿਲਾਂ ਤੋਂ। ਅਨਕ ਤਪੱਸਿਆ ਕਰੇ ਹੰਕਾਰ, ਤਪੱਸਿਆ ਕਰਨ ਲੱਗ ਗਏ, ਚੌਂਕੜੇ ਮਾਰ ਲਏ, ਪਰ ਗਿਆਨ ਥੋੜ੍ਹੀ ਹੋਇਆ ਭਾਈ, ਉਹ ਚੋਂ ਹੰਕਾਰ ਪੈਦਾ ਹੋ ਗਿਆ। ਤੀਰਥਾਂ 'ਤੇ ਚਲੇ ਗਏ, ਉੱਥੋਂ ਕੀ ਮਿਲਿਆ? ਤੀਰਥ ਵਰਤ ਔਰ ਦਾਨ ਕਰ ਮਨ ਮੇ ਧਰੇ ਗੁਮਾਨ, ਸਭ ਨਿਫਲ ਜਾਤ ਹੈ ਜਿਉ ਕੁੰਚਰ ਇਸਨਾਨ। ਉਹੀ ਹਾਥੀ ਦੇ ਨਹਾਉਣ ਵਾਲਾ ਕੰਮ, ਫਿਰ ਮਿੱਟੀ 'ਚ ਲਿਬੜਨਾ, ਇਹ ਵੀ ਮਨ ਦਾ ਸੁਭਾਅ ਆ। ਇੱਥੇ ਭਗਤ ਜੀ ਸਮਝਾਉਂਦੇ ਨੇ ਜੋਗੀ ਨੂੰ, ਵਿਰਾਗੀ ਬਣਿਆ ਹੋਇਆ, ਕਹਿੰਦਾ ਮੈਂ ਵਿਰਾਗੀ ਹਾਂ, ਸੰਸਾਰ ਛੱਡੀ ਫਿਰਦਾ ਵਾ। ਇਹ ਅਵਸਥਾ ਦੇ ਨਾਂ ਨੇ ਭਾਈ। ਰਾਗ ਪਹਿਲੀ ਅਵਸਥਾ ਜਿਹੜੇ ਗਾਉਂਦੇ ਨੇ ਰਾਗੀ, ਵੈਰਾਗ ਜਦੋਂ ਮਨ ਚੁੱਪ ਕਰ ਜਾਂਦਾ ਹੈ, ਅਨੁਰਾਗ ਸੱਚਖੰਡ ਦਾ ਵਾਸੀ ਬਣ ਜਾਂਦਾ। ਇਹ ਤਿੰਨ ਅਵਸਥਾ ਨੇ, ਇਹ ਆਪਾਂ ਪ੍ਰਾਪਤ ਕਰਨੀਆਂ ਨੇ। ਪਰ ਇਸ ਤਰ੍ਹਾਂ ਰਾਗ ਨੂੰ ਹੀ ਕੀਰਤਨ ਬਣਾਤਾ। ਕਲਯੁਗ ਮੇ ਕੀਰਤਨ ਪ੍ਰਧਾਨਾ ਲਿਖ ਦਿੰਦੇ ਆ ਉੱਪਰ, ਥੱਲੇ ਉਹਦੇ ਆਨਸਰ ਕੀ ਨੇ, ਗੁਰੂ ਸਾਹਿਬ ਕੀ ਸਮਝਾਉਂਦੇ, ਉਹ ਛੱਡਤਾ। ਗੁਰਮੁਖ ਜਪੀਏ ਲਾਏ ਧਿਆਨਾ, ਧਿਆਨ ਕੀਰਤਨ ਹੈ ਭਾਈ। ਧਿਆਨ ਨਾ ਲਾ ਕੇ ਆਪ ਜਪੇ, ਅਵਰੇ ਨਾਮ ਜਪਾਵੇ ਸਮਝਾਉਣਾ, ਇਹੀ ਤਾਂ ਸੇਵਾ ਸੀਗੀ। ਇੱਥੇ ਭਗਤ ਜੀ ਸਮਝਾਉਂਦੇ ਨੇ, ਅਨਭੋ ਕਿਨੇ ਨਾ ਦੇਖਿਆ ਵਿਰਾਗੀ ਅੜੇ, ਬਿਨ ਭੈ ਅਨਭੋ ਹੋਏ ਬਣਾ ਹੰਬੇ। ਭਗਤ ਜੀ ਕਹਿੰਦੇ ਅਨਭੋ ਕਿਸੇ ਨੇ ਨਹੀਂ ਦੇਖਿਆ। ਅਨਭੋ ਹੁੰਦਾ ਜਿਹੜਾ ਸੰਸਾਰ ਤੋਂ ਪਰੇ, ਮਾਇਆ ਤੋਂ ਪਰੇ, ਜਿਹਨੂੰ ਕਿਸੇ ਦਾ ਭੈ ਨਹੀਂ ਹੈਗਾ। ਆਪਾਂ ਤਾਂ ਭੈ ਦੇ ਵਿੱਚ ਆ। ਭੈ ਮੇ ਰਚਿਓ ਸਭ ਸੰਸਾਰਾ, ਤਿਸ ਭਉ ਨਾਹੀ ਜਿਸ ਨਾਮ ਉਧਾਰਾ। ਉਹ ਭਗਤ ਜੀ ਵਿਰਾਗੀ ਸਾਧ ਨੂੰ ਸਮਝਾਉਂਦੇ ਨੇ, ਕਿਹਨੇ ਦੇਖਿਆ ਹੋ? ਸੋ ਹਦੂਰ ਦੇਖੇ ਤਾਂ ਭਉ ਪਾਵੇ ਵਿਰਾਗੀ ਅੜੇ। ਜਿਹੜੇ ਹਾਜ਼ਰ ਨਾਜ਼ਰ ਮੰਨਦੇ ਨੇ। ਹਾਜ਼ਰ ਨਾਜ਼ਰ ਮੰਨਾਂਗੇ ਤੀਓ ਜੀ ਸਾਨੂੰ ਗਿਆਨ ਹੋਊਗਾ।
ਫਿਰ ਉਹਦਾ ਸਰੀਰ ਤੋਂ ਪਰੇ ਹੈ, ਸਾਡੀ ਮਨ ਬੁੱਧੀ ਦਾ ਵਿਸ਼ਾ ਨਹੀਂ। ਗੁਰ ਕੀ ਮਤ ਤੂੰ ਲਿਹੋ ਆਣੇ, ਭਗਤੀ ਬਿਨਾ ਵੈ ਡੂਬੇ ਸਿਆਣੇ। ਸਿਆਣਿਆਂ ਮਗਰ ਲੱਗ ਗਏ ਅਸੀਂ, ਉਹ ਤਾਂ ਡੁੱਬ ਗਏ ਭਾਈ, ਉਹ ਤਾਂ ਮਾਇਆ ਨੇ ਡੁਬੋਤੇ। ਸੰਤੋ ਮਾਇਆ ਹਾਥ ਬਿਕਾਨਾ, ਸਾਧੋ ਮਨ ਕਾ ਮਾਨ ਤਿਆਗੋ, ਅਨੇਕਾਂ ਉਪਦੇਸ਼ ਪਏ ਨੇ ਆਪਣੇ ਕੋਲ। ਆਨੰਦ ਸਾਹਿਬ ਦੇ ਵਿੱਚ ਸਤਿਗੁਰ ਸਮਝਾਉਂਦੇ ਨੇ, ਸੁਣੋ ਸੰਤੋ ਸਬਦ ਧਰੋ ਪਿਆਰੋ, ਪਰ ਨਹੀਂ, ਅਸੀਂ ਉੱਧਰ ਨੂੰ ਜਾਂਦੇ ਹਾਂ। ਕਿਉਂ ਲਾਲਚੀ ਹਾਂ ਅਸੀਂ, ਉਹ ਸਾਨੂੰ ਲਾਲਚ ਦਿੰਦੇ ਨੇ। ਗੁਰੂ ਲਾਲਚ ਨਹੀਂ ਦਿੰਦਾ, ਗੁਰੂ ਸਾਡਾ ਜੰਮਣ ਮਰਨ ਕੱਟਦਾ ਹੈ, ਦੁੱਖਾਂ ਤੋਂ ਛੁਟਕਾਰਾ ਪਵਾਉਂਦਾ ਹੈ ਸਾਡਾ, ਪਰ ਅਸੀਂ ਉੱਧਰ ਨੂੰ ਜਾਂਦੇ ਨਹੀਂ ਹੈਗੇ। ਭਗਤ ਜੀ ਸਮਝਾਉਂਦੇ, ਸਹਿ ਦੂਰ ਦੇਖੇ ਤਾਂ ਭਉ ਭਾਵੇ ਵਿਰਾਗੀਅੜੇ, ਹੁਕਮੇ ਬੂਝੇ ਤਾਂ ਨਿਰਭਉ ਹੋਏ ਬਣਾਹਬੇ। ਤਾਂ ਬਣ ਬਣਾਹਬੇ ਤੋਂ ਭਾਵ ਹੈ ਬਣ ਜਾਈਦਾ, ਉਹੋ ਜਿਹਾ ਹੋ ਜਾਈਦਾ, ਜੈਸਾ ਸੇਵੇ ਤੈਸਾ ਹੋਏ। ਉਹੀ ਭਗਤ ਜੀ ਸਮਝਾਉਂਦੇ ਨੇ, ਕਹਿੰਦੇ ਜਿਹੜੇ ਹੁਕਮ ਨੂੰ ਬੁੱਝ ਲੈਂਦੇ ਨੇ ਉਹ ਐਸੇ ਹੀ ਬਣ ਜਾਂਦੇ ਨੇ ਸਿੱਖ ਗੁਰੂ ਦੇ ਵਰਗੇ। ਨਿਸ ਦਿਨ ਜੋ ਪ੍ਰਾਣੀ ਜਪੇ ਰਾਮ ਰੂਪ ਤਹਿ ਜਾਣ, ਉਹਦੇ ਹੀ ਰੂਪ ਹੋ ਜਾਂਦੇ ਨੇ ਆਤਮਾ ਕਰਕੇ, ਸਰੀਰ ਕਰਕੇ ਨਹੀਂ ਭਾਈ। ਹਰ ਪਖੰਡ ਨਾ ਕੀਜੀ ਵਿਰਾਗੀ ਅੜੇ, ਪਖੰਡ ਰਤਾ ਸਭ ਲੋਕ ਬਣਾਹਬੇ। ਲੋਕਾਂ ਨੂੰ ਪਖੰਡ ਕਰਕੇ ਮਗਰ ਲਾਈ ਜਾਂਦਾ ਹੈ, ਉਹਦੇ ਅੱਗੇ ਪਖੰਡ ਕਰਦਾ ਜਿਹਨੇ ਤੈਨੂੰ ਬਣਾਇਆ ਵਾ। ਸਰੀਰ ਕਰਕੇ ਪੂਰਨ ਹੋਇਆ ਬੈਠਾ, ਆਤਮ ਗਿਆਨ ਤੋਂ ਕੋਰਾ ਬੈਠਾ ਭਾਈ। ਪਖੰਡ ਰਤਾ ਸਭ ਲੋਕ ਬਣਾਵੇ, ਲੋਕਾਂ ਨੂੰ ਤਾਂ ਬਣਾ ਲਏਗਾ ਪਰ ਉਹਨੂੰ ਕਿਵੇਂ ਬਣਾਏਗਾ। ਭੇਖ ਦਿਖਾਇਓ ਜਗਤ ਮੇ ਲੋਗਨ ਕੋ ਬਸ ਕੀਨ, ਲੋਗਨ ਤਾਂ ਕਰ ਲਏਗਾ ਪਰ ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੇ ਲੀਨ, ਉਹ ਫਿਰ ਉਹਦਾ ਕੀ ਹਾਲ ਹੋਊਗਾ। ਆਪਾਂ ਇਹ ਗਲਤੀ ਨਹੀਂ ਕਰਨੀ ਹੈਗੀ, ਆਪਾਂ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲ ਕੇ ਆਪਦੇ ਘਰ ਪਹੁੰਚਣਾ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ, ਧਿਆਨ ਕਰਕੇ ਉਹ ਧਿਆਨ ਦੀ ਦੁਨੀਆ 'ਚ ਪਹੁੰਚਣਾ ਵਾ। ਧਿਆਨ ਕਿਵੇਂ ਮਿਲੂ? ਪਹਿਲਾਂ ਗਿਆਨ ਹੋਊਗਾ, ਫਿਰ ਗਿਆਨ ਹੀ ਧਿਆਨ ਬਣ ਜਾਂਦਾ। ਅੱਗੇ ਭਗਤ ਜੀ ਕੀ ਸਮਝਾਉਂਦੇ ਆ, ਤਿਸਨਾ ਪਾਸ ਨਾ ਛੋਡੀ ਵਿਰਾਗੀ ਅੜੇ, ਮਮਤਾ ਜਾਲਿਆ ਪਿੰਡ ਬਣਾ ਹੱਬੇ। ਤ੍ਰਿਸ਼ਨਾ ਤੇਰੇ ਕੋਲ ਉਵੇਂ ਰਹੀ ਵਿਰਾਗੀ, ਭੇਖ ਕਰਕੇ ਪੂਰਨ ਹੋਇਆ ਬੈਠਾ ਵਾਂ। ਮਮਤਾ ਜਿਹੜੀ ਲੋਭ ਸੀ ਸੰਸਾਰ, ਉਹ ਛੱਡਿਆ ਨਹੀਂ ਹੈਗਾ, ਆਪਾਂ ਕਿਵੇਂ ਛੱਡਾਂਗੇ। ਅੱਗੇ ਭਗਤ ਜੀ ਸਮਝਾਉਂਦੇ ਨੇ, ਚਿੰਤਾ ਜਾਲ ਤਨ ਜਾਲਿਆ ਵਿਰਾਗੀ ਅੜੇ। ਐਸਾ ਵਿਰਾਗੀ ਚਾਹੀਦਾ ਜਿਹੜਾ ਚਿੰਤਾ ਨੂੰ ਜਾਲ ਦੇਵੇ। ਚਿੰਤਾ ਹੀ ਤਾਂ ਕਾਲ ਹੈ ਭਾਈ। ਤਨ ਕੀ ਹੈ ਮਨ ਦਾ ਕਲਪਨਾ ਚਿੰਤਾ, ਇਹੀ ਜਾਲਣੀ ਸੀਗੀ। ਬਾਣੀ ਚਿੰਤਾ ਮੁਕਤ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੇ ਜੰਤ ਉਪਾਏ ਤਿੰਨਾ ਬੀਰੋ ਜੀ ਦੇ। ਪਰ ਸੁਣਦੇ ਹੀ ਨਹੀਂ ਅਸੀਂ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਸੁਣਦੇ ਹੀ ਨਹੀਂ। ਮਾਣਕ ਕੀ ਟੇਕ ਬਿਰਥੀ ਜਾਣ, ਦੇਵਨ ਕੋ ਏਕੇ ਭਗਵਾਨ, ਸੁਣਦੇ ਹੀ ਨਹੀਂ। ਬੰਦੇ ਨੂੰ ਰੱਬ ਬਣਾਈ ਬੈਠੇ ਹਾਂ ਅਸੀਂ, ਫਿਰ ਕਾਲ ਤਾਂ ਆਊਗਾ ਹੀ ਭਾਈ।
ਜੇ ਮਨ ਮਿਰਤਕ ਹੋਏ ਬਣਾ ਹੰਬੇ, ਜੇ ਮਨ ਜਿਉਂਦਾ ਹੀ ਮਰ ਜੇ, ਸ਼ਬਦ ਮਰੈ ਫਿਰ ਜੀਵੇ ਫੁਨਹੀ, ਫਿਰ ਬਹੁਰ ਨਾ ਮਰਨਾ ਹੋਈ। ਐਸੇ ਗੁਰਸਿੱਖਾਂ ਦਾ ਫਿਰ ਬਹੁਤ ਮਰਨਾ ਨਹੀਂ ਹੁੰਦਾ, ਜਨਮ ਮਰਨ ਕੱਟਿਆ ਜਾਂਦਾ ਹੈ। ਗੁਰ ਸ਼ਬਦ ਦੇ ਗਿਆਨ ਨਾਲ ਮਨ ਦੀ ਇੱਛਾ ਮਰ ਜਾਂਦੀ ਨੇ, ਫਿਰ ਆਸ ਜਾਗਦੀ ਹੈ। ਕਾਹਦੀ? ਅਕਾਲ ਪੁਰਖ ਦੇ ਦਰਸ਼ਨਾਂ ਦੀ, ਆਪਦੇ ਮੂਲ ਦੀ, ਫਿਰ ਇਹ ਜਾਗਦੀ ਹੈ। ਇੱਛਾ ਨਹੀਂ ਖਤਮ ਹੋਈ, ਆਸ ਕਿਵੇਂ ਜਗੂਗੀ ਭਾਈ? ਸਤਿਗੁਰ ਬਿਨ ਵੈਰਾਗ ਨਾ ਹੋਵੀ ਵਿਰਾਗੀ ਅੜੇ, ਜੇ ਲੋਚੇ ਸਭ ਕੋਈ ਬਣਾ ਹੱਬੇ। ਸਾਰੇ ਹੀ ਲੋਚਦੇ ਨੇ, ਸਾਰੇ ਹੀ ਚਾਹੁੰਦੇ ਨੇ, ਪਰ ਸੱਚ ਦੇ ਗਿਆਨ ਤੋਂ ਬਿਨਾਂ ਵਿਰਾਗ ਕੀ ਹੁੰਦਾ ਹੈ, ਵਿਰਾਗੀ ਕੀ ਹੈ, ਇਹ ਅਵਸਥਾ ਕੀ ਨੇ, ਕਿਵੇਂ ਸਮਝਾਂਗੇ ਭਾਈ? ਸੱਚ ਦਾ ਗਿਆਨ ਲੈਣਾ ਆਪਾਂ, ਗੁਰ ਸ਼ਬਦ ਦੇ ਗਿਆਨ ਤੋਂ ਬਾਅਦ ਹੀ ਸਾਰੀ ਖੇਡ ਸਮਝ ਆਉਣੀ ਆਪਾਂ ਨੂੰ। ਕਰਮ ਹੋਵੇ ਸਤਿਗੁਰ ਮਿਲੇ ਵਿਰਾਗੀ ਅੜੇ, ਸਹਿਜੇ ਪਾਵੇ ਸੋਏ ਬਣਾਵੇ। ਉਹਨਾਂ ਨੂੰ ਸਹਿਜ ਅਵਸਥਾ ਪ੍ਰਾਪਤ ਮਿਲਦੀ, ਜਿਹਦੇ ਕਰਮ ਭਾਵ ਕਿਰਪਾ ਹੋ ਜਾਂਦੀ। ਕਿਰਪਾ ਤਾਂ ਮੰਗਦੇ ਨਹੀਂ ਆਪਾਂ, ਤਾਂ ਲੋਕਾਂ ਤੇ ਕਿਰਪਾ ਕਰੀ ਜਾਂਦੇ ਹਾਂ। ਫਿਰ ਦੇਖਦੇ ਹਾਂ ਕੀ ਹੋਊ ਭਾਈ। ਬਿਰਧ ਪਿਓ ਸੂਝੇ ਨਹੀਂ, ਕਾਲ ਪਹੁੰਚੀ, ਹੁਣ ਕਾਲ ਨੇ ਤਾਂ ਆ ਜਾਣਾ। ਅਸੀਂ ਆਪਦਾ ਕੰਮ ਨਹੀਂ ਕੀਤਾ, ਰੋਜ਼ ਪੜ੍ਹਦੇ ਹਾਂ ਰਹਿ ਰਾਸ ਵੀ, ਕੀਰਤਨ ਸੋਹਲਾ ਵੀ, ਔਧ ਕਟੇ ਦਿਨ ਸਰਣਾਰੇ। ਗੁਰੂ ਨਾਲ ਮਿਲ ਕੇ ਸ਼ਬਦ ਨਾਲ ਕਮਾਈ ਨਹੀਂ ਕਰਦੇ, ਕਾਜ ਨਹੀਂ ਸਵਾਰਦੇ। ਸੰਸਾਰੀ ਕਾਜ ਸਰੀਰ ਕਰਕੇ ਨੇ, ਆਤਮਾ ਕਰਕੇ ਕਾਜ ਹੈ, ਇਹ ਆਪਾਂ ਕਰਨਾ ਹੈ ਭਾਈ। ਕਰਮ ਹੋਵੇ ਸਤਿਗੁਰ ਮਿਲੇ ਵਿਰਾਗੀ ਅੜੇ, ਸਹਿਜੇ ਪਾਵੇ ਸੋਏ ਬਣਾਵੇ। ਕਹੋ ਕਬੀਰ ਇੱਕ ਬੇਨਤੀ ਵਿਰਾਗੀ ਅੜੇ। ਕੀ ਕਹਿੰਦੇ ਭਗਤ ਜੀ? ਕਹਿੰਦੇ ਇਹ ਬੇਨਤੀ ਹੈ ਭਾਈ, ਕੀ ਵੀ ਅੰਤਰਾਤਮਾ ਨੂੰ ਕਹਿ ਰਹੇ ਨੇ। ਮੋਕੋ ਭੌਜਲ ਪਾਰ ਉਤਾਰੇ ਬਣਾਵੇ। ਇਹ ਦਾਤਾ ਰਹਿਮਤ ਕਰੋ। ਉਹ ਵਿਰਾਗੀ ਹੈ, ਹੁਕਮ 'ਚ ਰਹਿੰਦਾ ਹੈ, ਅੰਤਰਾਤਮਾ ਦੀ ਆਵਾਜ਼, ਇਹਨੂੰ ਸੰਤ ਵੀ ਕਿਹਾ ਵਾ। ਉਹ ਸੰਤ ਲੋਕ ਹੈ ਭਾਈ। ਰਹਿਰਾਸ ਵੀ ਪੜ੍ਹਦੇ ਆਪਾਂ, ਕਰੋ ਬੇਨਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ। ਆਓ ਸਾਰੇ ਮਿਲ ਕੇ ਆਪਾਂ ਵੀ ਰੱਬੀ ਬਾਣੀ ਨਾਲ ਜੁੜੀਏ, ਭੌਜਲ ਪਾਰ ਕਰੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ, ਇਹਨੂੰ ਵਿਚਾਰਦੇ ਰਹੀਏ, ਸਮਝਦੇ ਰਹੀਏ, ਆਪਦੇ ਘਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।